ਸਤਿਗੁਰੂ ਜੀ ਨੇ ਅਲਾਣੀਆਂ ਸਿਰਲੇਖ ਲਿਆ ਤੇ ਅਲਾਣੀਆਂ ਜੋ ਕਾਵਿ ਰੂਪ ਹੈ, ਇਹ ਸੰਬੰਧਿਤ ਹੈ ਸੋਗ ਦੇ ਨਾਲ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤੇ ਉੱਥੇ ਫਿਰ ਅਲਾਣੀਆਂ ਰੂਪ ਦੇ ਵਿੱਚ, ਕਾਵਿ ਰੂਪ ਦੇ ਵਿੱਚ ਸੋਗ ਪ੍ਰਗਟ ਕੀਤਾ ਜਾਂਦਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਸਮਾਜ ਨਾਲ ਸੰਬੰਧਿਤ, ਪਰੰਪਰਾਵਾਂ ਨਾਲ ਸੰਬੰਧਿਤ ਬਹੁਤ ਸਾਰੇ ਕਾਵਿ ਰੂਪ ਲਏ, ਜਿਵੇਂ ਬਾਰਾਮਾਹ, ਜਿਵੇਂ ਘੋੜੀਆਂ, ਜਿਵੇਂ ਸੁਚੱਜੀ, ਕੁਚੱਜੀ, ਗੁਣਵੰਤੀ। ਅੰਮ੍ਰਿਤ ਬਾਣੀ ਦੇ ਅੰਦਰ ਸਮਾਜ ਤੇ ਪਰੰਪਰਾ, ਤਿਉਹਾਰ, ਇਹਨਾਂ ਸਾਰੇ ਮੌਕਿਆਂ ਤੇ, ਜਿਨ੍ਹਾਂ ਸਮਿਆਂ ਤੇ ਗੁਰੂ ਕੀ ਸੰਗਤ ਇਕੱਠੀ ਹੋ ਸਕੇ ਜਾਂ ਸਮਾਜ ਇਕੱਠਾ ਹੁੰਦਾ ਹੁੰਦਾ ਸੀ, ਸੋਗ ਤੇ ਵੀ ਇਕੱਠਾ ਹੁੰਦਾ ਤੇ ਉੱਥੇ ਵੀ ਅਲਾਣੀਆਂ ਗਾਈ ਜਾਂਦੀ ਸੀ। ਸੋ ਗੁਰੂ ਜੀ ਨੇ ਅਲਾਣੀਆਂ ਕਾਵਿ ਰੂਪ ਦੇ ਵਿੱਚ ਪਾਵਨ ਬਾਣੀ ਅੰਕਿਤ ਕੀਤੀ ਤੇ ਜਿਉਂਦਿਆਂ ਜੀ ਇੱਕ ਵਾਰ ਬੰਦੇ ਨੂੰ ਇਹ ਬਾਣੀ ਪੜ੍ਹ ਕੇ ਜ਼ਰੂਰ ਸਮਝ ਲੈਣੀ ਚਾਹੀਦੀ ਹੈ, ਕਿਉਂਕਿ ਅਲਾਣੀਆਂ ਬਾਣੀ ਦੇ ਵਿੱਚ ਸੰਸਾਰ ਵਿੱਚ ਆਪਾਂ ਕੀ ਕਰਨ ਆਏ ਹਾਂ, ਕਿਵੇਂ ਛੁੱਟਣਾ ਹੈ, ਕਿਵੇਂ ਬੰਦਾ ਫਸਿਆ ਹੋਇਆ ਹੈ, ਇਹ ਖੇਡ ਕੀ ਹੈ, ਇਸ ਖੇਡ ਨੂੰ ਖੇਡਣਾ ਕਿਵੇਂ ਹੈ, ਇਹ ਸਾਰੀਆਂ ਗੱਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮਝਾਈਆਂ ਹਨ। ਅੱਜ ਦਾ ਜੋ ਪਾਵਨ ਪਦਾ ਹੈ, ਸਤਿਗੁਰੂ ਜੀ ਕਹਿੰਦੇ, ਆਵਾ ਗਵਣ ਸਿਰਜਿਆ ਤੂੰ ਥਿਰ ਕਰਨੈ ਹਾਰੋ, ਜੰਮਣ ਮਰਣਾ ਆਏ ਗਿਆ ਬਦਕ ਜੀਉ ਬਿਕਾਰੋ। ਆਵਾ ਗਵਣ ਸਿਰਜਿਆ, ਆਵਾ ਗਵਣ ਹੁੰਦਾ ਆਉਣ ਜਾਣ, ਸਿਰਜਿਆ ਦਾ ਮਤਲਬ ਬਣਾ ਦਿੱਤਾ, ਸਿਰਜ ਦਿੱਤਾ। ਤੂੰ ਥਿਰ ਕਰਨੈ ਹਾਰੋ, ਤੇ ਤੂੰ ਆਪ ਥਿਰ ਹੈ, ਆਪ ਤੂੰ ਖਲੋਤਾ ਹੋਇਆ ਤੇ ਸਾਨੂੰ ਤੂੰ ਆਉਣ ਜਾਣ ਦੇ ਚੱਕਰ ਵਿੱਚ ਪਾਇਆ ਹੋਇਆ। ਅੱਗੇ ਗੁਰੂ ਜੀ ਕਹਿੰਦੇ ਜੰਮਣ ਮਰਨਾ, ਅਸੀਂ ਜੰਮਣ ਮਰਨ ਦੇ ਚੱਕਰ ਵਿੱਚ ਫਸੇ ਹੋਏ ਹਾਂ। ਆਏ ਗਿਆ, ਕੋਈ ਆ ਰਿਹਾ ਕੋਈ ਜਾ ਰਿਹਾ, ਅਸੀਂ ਵੀ ਆਉਂਦੇ ਹਾਂ ਚਲੇ ਜਾਂਦੇ ਹਾਂ। ਬਦਕ ਜੀਉ ਵਿਕਾਰੋ, ਤੇ ਜਿਹੜਾ ਸਾਡਾ ਜੀ ਹੈ ਇਹ ਬੰਨਿਆ ਗਿਆ। ਬੰਨਿਆ ਕਿਉਂ ਗਿਆ? ਵਿਕਾਰਾਂ ਕਰਕੇ ਬੰਨਿਆ ਗਿਆ। ਹੁਣ ਆਪਾਂ ਇੱਕ ਲੂਪ ਦੇ ਵਿੱਚ ਫਸੇ ਹਾਂ, ਇੱਕ ਚੈਨ ਦੇ ਵਿੱਚ ਫਸੇ ਹਾਂ, ਇੱਕ ਚੱਕਰ ਦੇ ਵਿੱਚ ਫਸੇ ਹਾਂ, ਜਿੱਥੇ ਘੁੰਮੀ ਜਾ ਰਹੇ ਹਾਂ, ਘੁੰਮੀ ਜਾ ਰਹੇ ਹਾਂ। ਜਿਵੇਂ ਧਰਤੀ ਘੁੰਮ ਰਹੀ ਹੈ, ਹਰ ਚੀਜ਼ ਘੁੰਮ ਰਹੀ ਹੈ, ਇੱਕ ਪਰਮਾਤਮਾ ਨੂੰ ਛੱਡ ਕੇ ਹਰ ਚੀਜ਼ ਘੁੰਮ ਰਹੀ ਹੈ।
ਜਿਹੜਾ ਪਾਣੀ ਆਪਾਂ ਪੀ ਰਹੇ ਹਾਂ ਨਾ, ਇਹ ਪਹਿਲੋਂ ਵੀ ਹਜ਼ਾਰਾਂ ਵਾਰ ਪੀਤਾ ਗਿਆ ਹੈ ਕਈ ਜਾਨਵਰਾਂ ਦੇ ਵੱਲੋਂ। ਜੇ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਤੇ ਹੋ ਸਕਦਾ ਹੈ ਇਸ ਪਾਣੀ ਨੂੰ ਪਹਿਲੋਂ ਡਾਇਨਾਸੌਰ ਨੇ ਪੀਤਾ ਹੋਵੇ, ਮੈਮਥ ਹਾਥੀ ਨੇ ਪੀਤਾ ਹੋਵੇ, ਫਿਰ ਅਨੇਕਾਂ ਜੀਅ ਜੰਤੂਆਂ ਨੇ ਪੀਤਾ ਹੋਵੇ ਤੇ ਹੁਣ ਉਸ ਪਾਣੀ ਨੂੰ ਆਪਾਂ ਪੀ ਰਹੇ ਹਾਂ। ਉਹ ਫਿਰ ਆਏਗਾ ਮੁੜ ਕੇ, ਕਿਉਂਕਿ ਪਾਣੀ ਵੀ ਆਵਾਗਮਨ ਵਿੱਚ ਲੱਗਾ ਹੋਇਆ। ਧਰਤੀ ਤੇ ਆਉਂਦਾ ਹੈ, ਭਾਫ ਬਣ ਕੇ ਉੱਡ ਜਾਂਦਾ ਹੈ, ਬੱਦਲ ਬਣ ਕੇ ਵਰ ਜਾਂਦਾ ਹੈ। ਜਿਹੜਾ ਪਾਣੀ ਸਮੁੰਦਰ ਵਿੱਚ ਚਲਾ ਜਾਂਦਾ ਉਹ ਵੀ ਥਿਰ ਨਹੀਂ, ਉੱਥੋਂ ਵੀ ਭਾਫ ਉੱਠਦੀ ਹੈ, ਫਿਰ ਬੱਦਲ ਬਣਦੀ ਹੈ, ਫਿਰ ਬਣ ਕੇ ਆ ਜਾਂਦਾ ਹੈ। ਪਾਣੀ ਵੀ ਆਵਾਗਮਨ ਦੇ ਵਿੱਚ ਹੈ, ਸੂਰਜ ਵੀ ਆਵਾਗਮਨ ਦੇ ਵਿੱਚ ਹੈ, ਰੋਜ਼ ਘੁੰਮਦਾ ਹੈ, ਰੋਜ਼ ਘੁੰਮਦਾ ਹੈ। ਪਹਿਲੋਂ ਮੰਨਿਆ ਜਾਂਦਾ ਸੀ ਸੂਰਜ ਘੁੰਮਦਾ, ਧਰਤੀ ਖਲੋਤੀ ਹੈ। ਫਿਰ ਗੱਲ ਸਾਹਮਣੇ ਆਈ ਸੂਰਜ ਖਲੋਤਾ ਹੋਇਆ, ਧਰਤੀ ਘੁੰਮਦੀ ਹੈ। ਫਿਰ ਜਿਹੜੀ ਲੇਟੈਸਟ ਸਾਇੰਸ ਹੈ ਉਹ ਕਹਿੰਦੀ ਹੈ ਧਰਤੀ ਵੀ ਘੁੰਮਦੀ ਹੈ, ਸੂਰਜ ਵੀ ਘੁੰਮਦਾ ਹੈ, ਪੂਰਾ ਬ੍ਰਹਿਮੰਡ ਐਕਸਪੈਂਡ ਹੋ ਰਿਹਾ, ਖੁੱਲ ਰਿਹਾ ਹੈ, ਅੱਗੇ ਵਧ ਰਿਹਾ ਹੈ। ਮਤਲਬ ਕੋਈ ਵੀ ਚੀਜ਼ ਥਿਰ ਨਹੀਂ, ਇਕੱਲੀ ਬੰਦੇ ਦੀ ਗੱਲ ਨਹੀਂ, ਪ੍ਰਕਿਰਤੀ ਥਿਰ ਹੈ ਹੀ ਨਹੀਂ। ਥਿਰ ਇੱਕੋ ਚੀਜ਼ ਹੈ, ਸਿਰਜਣਹਾਰ। ਤੂੰ ਥਿਰ ਕਰਨਾ ਹਾਰੋ। ਇਸ ਸ਼ਬਦ ਦੇ ਦੋ ਭਾਵ ਨੇ, ਇੱਕ ਤਾਂ ਤੂੰ ਆਪ ਹੈ ਜਿਹਨੇ ਸਭ ਕੁਝ ਕੀਤਾ ਹੈ, ਤੇ ਦੂਜਾ ਸਾਨੂੰ ਤੂੰ ਹੀ ਰੋਕ ਸਕਦਾ ਹੈ, ਤੂੰ ਹੀ ਸਾਨੂੰ ਰੋਕ ਸਕਦਾ ਹੈ, ਕਿਉਂਕਿ ਤੂੰ ਥਿਰ ਹੈ, ਤੂੰ ਥਿਰ ਕਰਨਹਾਰ ਹੈ। ਤੂੰ ਸਾਨੂੰ ਫੜ ਕੇ ਰੋਕ ਸਕਦਾ ਹੈ ਜਿਹੜੇ ਚੱਕਰਾਂ 'ਚ ਅਸੀਂ ਪਏ ਹੋਏ ਹਾਂ, ਆਵਾਗਾਉਣ ਦੇ ਚੱਕਰ ਵਿੱਚ ਅਸੀਂ ਫਸੇ ਹੋਏ ਹਾਂ, ਤੂੰ ਸਾਨੂੰ ਰੋਕ ਸਕਦਾ ਹੈ। ਜੰਮਣ ਮਰਨਾ, ਅਸੀਂ ਜੰਮੀ ਜਾਂਦੇ ਹਾਂ, ਮਰੀ ਜਾਂਦੇ ਹਾਂ, ਜੰਮੀ ਜਾਂਦੇ ਹਾਂ, ਮਰੀ ਜਾਂਦੇ ਹਾਂ। ਆਪਾਂ ਨੂੰ ਲੱਗਦਾ ਹੈ ਜਦੋਂ ਸਾਡੀ ਡੇਟ ਆਫ ਬਰਥ ਹੈ ਉਦੋਂ ਸਾਡਾ ਜਨਮ ਸ਼ੁਰੂ ਹੋਇਆ, ਪਰ ਪਾਵਨ ਬਾਣੀ ਕਹਿੰਦੀ ਹੈ ਅਸੀਂ ਅਨੰਤ ਕਾਲ ਤੋਂ ਚੱਲੇ ਹੋਏ ਹਾਂ। ਇਹ ਡੇਟ ਆਫ ਬਰਥ ਤਾਂ ਸਿਰਫ ਇੱਕ ਸਰੀਰ ਦੀ ਹੈ ਤੇ ਸਰੀਰ ਪਤਾ ਨਹੀਂ ਕਿੰਨੀ ਵਾਰ ਆਪਾਂ ਬਦਲੇ ਨੇ। ਪਾਵਨ ਬਾਣੀ ਸਾਨੂੰ ਉਪਦੇਸ਼ ਕਰਦੀ ਹੈ, ਸਤਿਗੁਰੂ ਜੀ ਕਹਿੰਦੇ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਪਤਾ ਨਹੀਂ ਕਿੰਨੇ ਜਨਮਾਂ ਤੋਂ ਆਪਾਂ ਇੱਥੇ ਲੱਗੇ ਹੋਏ ਹਾਂ ਚੱਕਰ ਖਾਣ, ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਆਏ ਗਿਆ, ਆਈ ਜਾਂਦੇ ਹਾਂ, ਜਾਈ ਜਾਂਦੇ ਹਾਂ, ਆਈ ਜਾਂਦੇ ਹਾਂ, ਜਾਈ ਜਾਂਦੇ ਹਾਂ। ਸਥਿਰ ਹੈ ਹੀ ਨਹੀਂ, ਰੁਕ ਨਹੀਂ ਰਹੇ, ਕਿਉਂਕਿ ਬੰਨੇ ਹੋਏ ਹਾਂ। ਇੱਕ ਚੀਜ਼ ਨੇ ਸਾਨੂੰ ਫੜਿਆ ਹੋਇਆ, ਵਿਕਾਰਾਂ ਨੇ ਫੜਿਆ ਹੋਇਆ, ਸਾਨੂੰ ਘੁਮਾਈ ਜਾ ਰਿਹਾ।
ਭਗਤ ਸਾਹਿਬਾਨਾਂ ਨੂੰ, ਗੁਰੂ ਸਾਹਿਬਾਨਾਂ ਨੂੰ ਇਹ ਗੱਲ ਸਮਝ ਆ ਗਈ। ਉਹਨਾਂ ਨੇ ਸਭ ਤੋਂ ਪਹਿਲੋਂ ਇਸੇ ਚੱਕਰ ਨੂੰ ਰੋਕਿਆ। ਭਗਤ ਸਾਹਿਬਾਨਾਂ ਨੇ ਆਖਿਆ, ਪਰਮਾਤਮਾ ਇਹ ਜਨਮ ਤੇਰੇ ਲੇਖੇ ਲਾ ਦਿਆਂਗੇ, ਇੱਕ ਕੰਮ ਕਰ, ਸਾਨੂੰ ਥਿਰ ਕਰ ਦੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਭਗਤ ਕਬੀਰ ਜੀ ਕਹਿਣ ਲੱਗੇ, ਇਸ ਵਾਰ ਲੇਖਾ ਨਿਬੇੜ ਦੇ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭਉਜਲ ਫੇਰਾ। ਐਤਕੀ ਐਤਕੀ ਨਿਬੇੜ ਦੇ। ਦਰਅਸਲ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਸਭ ਤੋਂ ਪਹਿਲੀ ਵਾਰ ਪਾਂਧੇ ਕੋਲ ਜਾਂਦੇ ਨੇ, ਵਿਦਵਾਨਾਂ ਨੇ ਉਸ ਸਾਖੀ ਨੂੰ ਅੰਕਿਤ ਕੀਤਾ ਤੇ ਗੁਰੂ ਸਾਹਿਬਾਨ ਜੀ ਨੇ ਉਸ ਵਿਚਾਰ ਨੂੰ ਬਾਣੀ ਰੂਪ ਦਿੱਤਾ। ਗੁਰੂ ਨਾਨਕ ਜੀ ਦੀ ਸਭ ਤੋਂ ਪਹਿਲੀ ਬਾਣੀ ਜਿਹੜੀ ਹੈ ਉਹ ਹੈ ਰਾਗ ਆਸਾ ਮਹੱਲਾ ਪਹਿਲਾ, ਪੱਟੀ ਲਿਖੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਬਾਣੀ ਦੀ ਉਥਾਨਕਾ ਹੈ, ਸਾਖੀ ਹੈ। ਉਹ ਸਾਖੀ ਸਾਨੂੰ ਦੱਸਦੀ ਹੈ ਕਿ ਗੁਰੂ ਨਾਨਕ ਜੀ ਜਦੋਂ ਪਾਂਧੇ ਕੋਲ ਗਏ, ਪਹਿਲੇ ਦਿਨ ਪਾਂਧੇ ਦੇ ਨਾਲ ਗੱਲਬਾਤ ਹੋਈ। ਪਾਂਧੇ ਨੇ ਜੋ ਲਿਖਾਇਆ ਗੁਰੂ ਨਾਨਕ ਜੀ ਨੇ ਲਿਖ ਦਿੱਤਾ, ਜੋ ਦੱਸਿਆ ਗੁਰੂ ਜੀ ਨੇ ਸਮਝ ਲਿਆ। ਸ਼ਾਮ ਦੇ ਸਮੇਂ ਗੁਰੂ ਜੀ ਘਰ ਗਏ, ਮਾਤਾ ਜੀ ਨੇ ਬਹੁਤ ਪਿਆਰ ਦਿੱਤਾ, ਮੇਰਾ ਪੁੱਤਰ ਪੜ੍ਹ ਕੇ ਆਇਆ। ਸਵੇਰੇ ਫਿਰ ਪਿਤਾ ਜੀ ਦੀ ਉਂਗਲ ਫੜੀ, ਗੁਰੂ ਨਾਨਕ ਜੀ ਤਿਆਰ ਹੋਏ। 7 ਸਾਲਾਂ ਦੀ ਉਮਰ ਹੈ, ਬਹੁਤ ਪਿਆਰਾ ਮੁਖ ਹੈ। ਪਿਤਾ ਜੀ ਦੀ ਉਂਗਲ ਫੜ ਕੇ ਫਿਰ ਦੁਬਾਰਾ ਪਾਂਧੇ ਦੇ ਕੋਲ ਆਉਂਦੇ ਨੇ। ਪਿਤਾ ਜੀ ਨਾਲ ਨੇ ਤੇ ਪਾਂਧਾ ਬੜਾ ਖੁਸ਼ ਹੈ, ਬਹੁਤ ਖੁਸ਼ ਹੈ। ਮਹਿਤਾ ਜੀ, ਤੁਹਾਡਾ ਪੁੱਤਰ ਤਾਂ ਬਹੁਤ ਸਿਆਣਾ ਹੈ, ਜੋ ਮੈਂ ਪੜ੍ਹਾਇਆ ਇਹਨੇ ਨਾਲ ਦੀ ਨਾਲ ਪੜ੍ਹ ਕੇ ਦੱਸ ਦਿੱਤਾ ਹੈ, ਜੋ ਮੈਂ ਸਮਝਾਇਆ ਇਹਨੇ ਸਮਝ ਲਿਆ ਹੈ। ਇਸ ਤਰ੍ਹਾਂ ਦਾ ਬੱਚਾ ਤੀਖਣ ਬੁੱਧੀ ਵਾਲਾ ਮੈਂ ਅੱਜ ਤੱਕ ਨਹੀਂ ਵੇਖਿਆ। ਬੜਾ ਖੁਸ਼ ਹੈ। ਕਹਿੰਦੇ ਉੱਥੇ ਗੁਰੂ ਨਾਨਕ ਜੀ ਨੂੰ ਪਾਂਧਾ ਕਹਿਣ ਲੱਗਾ ਕਿ ਅੱਜ ਵੀ ਪੜ੍ਹ ਕੇ ਸੁਣਾਓ। ਗੁਰੂ ਨਾਨਕ ਜੀ ਨੇ ਕੋਈ ਬਚਨ ਨਹੀਂ ਉਚਾਰਿਆ। ਪਿਤਾ ਜੀ ਵਾਪਸ ਚਲੇ ਗਏ। ਫਿਰ ਪਾਂਧੇ ਦੇ ਨਾਲ ਦੁਬਾਰਾ ਗੱਲਬਾਤ ਸ਼ੁਰੂ ਹੋਈ। ਉੱਥੇ ਜਿਹੜਾ ਕੇਂਦਰੀ ਭਾਵ ਹੈ ਬਾਣੀ ਦਾ, ਉਹਨੂੰ ਆਧਾਰ ਬਣਾ ਕੇ ਆਪਾਂ ਗੱਲ ਕਰੀਏ। ਗੁਰੂ ਜੀ ਕਹਿਣ ਲੱਗੇ, ਤੁਸੀਂ ਬੱਚਿਆਂ ਨੂੰ ਕੀ ਪੜ੍ਹਾਉਂਦੇ ਹੋ? ਕਹਿਣ ਲੱਗਾ, ਜੀ ਮੈਂ ਪੜ੍ਹਾਉਣਾ ਜੋ ਬੱਚਿਆਂ ਨੂੰ ਲੋੜ ਹੈ। ਮੈਨੂੰ ਹਿਸਾਬ ਕਿਤਾਬ ਆਉਂਦਾ ਹੈ, ਮੈਨੂੰ ਭਾਸ਼ਾਵਾਂ ਪੜ੍ਹਨੀਆਂ ਲਿਖਣੀਆਂ ਆਉਂਦੀਆਂ ਨੇ, ਅੱਖਰ ਜੋੜਨੇ ਆਉਂਦੇ ਨੇ, ਪਟਵਾਰੀ ਦਾ ਕੰਮ ਆਉਂਦਾ ਹੈ, ਧਰਤੀ ਦੀ ਗਿਣਤੀ ਮਿੰਤੀ ਕੰਮ ਜੋ ਵੀ ਹੁੰਦਾ ਉਹ ਵੀ ਆਉਂਦਾ ਹੈ, ਹਰ ਚੀਜ਼ ਮੈਨੂੰ ਆਉਂਦੀ ਹੈ। ਤੇ ਗੁਰੂ ਜੀ ਕਹਿਣ ਲੱਗੇ, ਤੁਹਾਨੂੰ ਲੇਖਾ ਦੇਣਾ ਆਉਂਦਾ ਹੈ? ਕਹਿੰਦੇ ਜੀ ਲੇਖਾ ਕੀ ਹੁੰਦਾ ਹੈ? ਗੁਰੂ ਜੀ ਕਹਿੰਦੇ ਹਿਸਾਬ ਕਿਤਾਬ।
ਉੱਥੇ ਜਿਹੜੀ ਗੱਲਬਾਤ ਚੱਲੀ, ਗੁਰੂ ਜੀ ਨੇ ਸਮਝਾਇਆ ਜੋ ਤੁਸੀਂ ਪੜ੍ਹਾ ਰਹੇ ਹੋ ਇਹ ਤਾਂ ਬੱਚਿਆਂ ਨੂੰ ਧਰਤੀ ਦੇ ਨਾਲ, ਦੁਨੀਆ ਦੇ ਨਾਲ ਬੰਨ੍ਹਣ ਵਾਲੀਆਂ ਚੀਜ਼ਾਂ ਨੇ। ਕੁਛ ਐਸਾ ਪੜ੍ਹਾਓ ਜੋ ਇਹਨਾਂ ਨੂੰ ਇਹਨਾਂ ਵਿਕਾਰਾਂ ਤੋਂ, ਮੋਹ ਦੇ ਬੰਧਨਾਂ ਤੋਂ ਆਜ਼ਾਦ ਕਰੇ। ਲੇਖਾ ਦੇਣ ਤੋਂ ਭਾਵ ਗੁਰੂ ਨਾਨਕ ਜੀ ਨੇ ਆਖਿਆ ਕਿ ਜਿਸ ਪਰਮਾਤਮਾ ਨੇ ਸਾਨੂੰ ਭੇਜਿਆ ਹੈ, ਰਿਜ਼ਕ ਦਿੱਤਾ, ਇੰਨਾ ਕੁਛ ਦਿੱਤਾ, ਬਦਲੇ ਵਿੱਚ ਅਸੀਂ ਕੀ ਦੇ ਰਹੇ ਹਾਂ, ਇਹ ਲੇਖਾ ਹੈ, ਹਿਸਾਬ ਕਿਤਾਬ ਹੈ। ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਵੀਰਾ ਤਉ ਪੜਿਆ। ਹੇ ਮੇਰੇ ਮਨ, ਤੂੰ ਭੁੱਲਦਾ ਕਿਉਂ ਹੈ? ਕੀ ਤੈਨੂੰ ਪਤਾ ਨਹੀਂ ਕਿ ਪੜ੍ਹਿਆ ਲਿਖਿਆ ਉਹ ਹੁੰਦਾ ਜੋ ਬੰਧਨਾਂ ਤੋਂ ਮੁਕਤ ਹੋ ਜਾਏ, ਜਿਹਨੂੰ ਲੇਖਾ ਦੇਣ ਦੀ ਸੋਝੀ ਆ ਜਾਏ, ਤੇ ਮੈਨੂੰ ਤਾਂ ਇਹੀ ਨਹੀਂ ਆਈ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਾਰੇ ਭਾਈ ਗੁਰਦਾਸ ਲਿਖਦੇ ਨੇ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸਿਆਈ, ਬਾਝੋਂ ਗੁਰੂ ਗੁਬਾਰ ਹੈ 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 ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਹੁਣ ਗੁਰੂ ਨਾਨਕ ਜੀ ਫਿਰ ਤੁਰ ਪਏ ਦੁਨੀਆ ਨੂੰ ਆਜ਼ਾਦ ਕਰਨ। ਆਜ਼ਾਦ ਕਿਵੇਂ? ਪਹਿਲੀ ਗੱਲ ਆਪਾਂ ਇਹ ਸਮਝ ਲਈਏ ਕਿ ਦੁਨੀਆ ਇੱਕ ਖੇਡ ਹੈ। ਜਿਵੇਂ ਆਪਾਂ ਕਬੱਡੀ ਦੀ ਉਦਾਹਰਨ ਲਈਏ, ਕਬੱਡੀ ਇੱਕ ਖੇਡ ਹੈ, ਦੁਨੀਆ ਵੀ ਇੱਕ ਕਬੱਡੀ ਦਾ ਮੈਦਾਨ ਹੈ। ਦੋ ਪਾਲੇ ਨੇ, ਇੱਕ ਪਾਲੇ ਦੇ ਵਿੱਚੋਂ ਅਸੀਂ ਨਿਕਲ ਕੇ ਦੂਜੇ ਪਾਲੇ ਵਿੱਚ ਜਾਂਦੇ ਹਾਂ, ਉੱਥੇ ਸਾਡੇ ਵਿਰੋਧੀ ਟੀਮ ਦੇ ਮੈਂਬਰ ਖਲੋਤੇ ਹੁੰਦੇ ਨੇ। ਦੁਨੀਆ ਲੈਵਲ ਤੇ ਜੇ ਵੇਖਦੇ ਹਾਂ, ਮੋਹ ਵੀ ਖਲੋਤਾ ਹੋਇਆ, ਕਾਮ ਵੀ ਖਲੋਤਾ ਹੋਇਆ, ਲੋਭ ਵੀ ਖਲੋਤਾ ਹੋਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਵਿਰੋਧੀ ਟੀਮ ਦੇ ਮੈਂਬਰ ਖਲੋਤੇ ਹੋਏ ਨੇ। ਆਪਾਂ ਪਾਲੇ ਦੇ ਵਿੱਚ ਜਾਣਾ, ਉੱਥੇ ਜਾ ਕੇ ਕਿਸੇ ਨੂੰ ਹੱਥ ਲਾ ਕੇ ਵਾਪਸ ਮੁੜ ਕੇ ਆਪਣੇ ਪਾਲੇ ਦੇ ਵਿੱਚ ਆਉਣਾ ਤੇ ਆਪਾਂ ਜਿੱਤ ਜਾਵਾਂਗੇ। ਜੇ ਕਿਤੇ ਦੂਜੇ ਪਾਲੇ ਦੇ ਵਿੱਚ ਗਏ ਤੇ ਉੱਥੇ ਜਾ ਕੇ ਬਲਕਿ ਉਹਨਾਂ ਤੋਂ ਛਡਾਉਣ ਦੀ ਬਜਾਏ ਉਹਨਾਂ ਨੂੰ ਫੜ ਕੇ ਬਹਿ ਗਏ, ਕਾਮ ਨੂੰ ਫੜ ਲਿਆ, ਲੋਭ ਨੂੰ ਫੜ ਲਿਆ, ਰਸ ਨੂੰ ਫੜ ਲਿਆ ਕਿਸੇ ਨੂੰ ਵੀ, ਤੇ ਆਪਾਂ ਉਹਨਾਂ ਦੇ ਪਾਲੇ ਵਿੱਚ ਰਹਿ ਗਏ, ਆਪਾਂ ਹਾਰ ਗਏ। ਗੁਰੂ ਨਾਨਕ ਜੀ ਨੇ ਵੇਖਿਆ ਜੋ ਵੀ ਦੁਨੀਆ ਤੇ ਜਾ ਰਿਹਾ ਉਧਰ ਹੀ ਰਹੀ ਜਾ ਰਿਹਾ, ਵਾਪਸ ਕੋਈ ਮੁੜ ਨਹੀਂ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਦੁਨੀਆ ਨੂੰ ਇਹਨਾਂ ਬੰਧਨਾਂ ਤੋਂ ਆਜ਼ਾਦ ਕਰਾਉਣ ਦੇ ਲਈ ਪਾਵਨ ਬਾਣੀ ਦੀ ਰਚਨਾ ਕੀਤੀ ਤੇ ਦੁਨੀਆ ਵਿੱਚ ਵਿਚਰ ਕੇ ਲੋਕਾਂ ਨੂੰ ਦੱਸਿਆ, ਜਿਸ ਥਾਂ ਤੇ ਤੁਸੀਂ ਰੁਕੀ ਜਾ ਰਹੇ ਹੋ ਇਹ ਤੁਹਾਡੀ ਥਾਂ ਹੀ ਨਹੀਂ, ਇਹ ਤਾਂ ਇੱਕ ਖੇਡ ਦਾ ਮੈਦਾਨ ਹੈ। ਜਿਹੜੀ ਬਾਣੀ ਆਪਾਂ ਵਿਚਾਰ ਰਹੇ ਹਾਂ, ਅਲਾਹਣੀਆਂ ਦੀ ਬਾਣੀ, ਪਹਿਲਾ ਸ਼ਬਦ ਇੱਥੋਂ ਹੀ ਆਰੰਭ ਹੁੰਦਾ ਹੈ ਕਿ ਜਿਵੇਂ ਇੱਕ ਖਿਡਾਰੀ ਦੂਜੇ ਪਾਲੇ ਵਿੱਚ ਜਾਂਦਾ ਹੈ ਤੇ ਨਾਲ ਉਹਦਾ ਸਮਾਂ ਮਿੱਥਿਆ ਜਾਂਦਾ ਹੈ।
ਜੇ ਤੁਸੀਂ ਨਹੀਂ ਵੀ ਖੇਡ ਰਹੇ ਤੇ ਸਮਾਂ ਹੋਣ ਤੋਂ ਬਾਅਦ ਤੁਹਾਨੂੰ ਹਾਰ ਦਾ ਕਰਾਰ ਦੇ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਗੁਰੂ ਜੀ ਨੇ ਪਹਿਲਾ ਸ਼ਬਦ ਹੀ ਇਹ ਲਿਖਿਆ।